ਦੀ ਵਾਰੀ ਲਾਈ ਹੈ, ਜਿਹੜੇ ਜ਼ਿਲ੍ਹੇ ਮੁਤਾਬਕ ਉਸ ਜ਼ਿਲ੍ਹੇ ਮੁਤਾਬਕ ਉਸ ਲਾਈਨ 'ਚ ਜਾਓ। ਸਾਰਿਆਂ ਨੂੰ ਬੇਨਤੀ ਆ, ਸਾਰਿਆਂ ਨੂੰ ਬੇਨਤੀ ਆ ਵੀ ਆਪਣੋ ਆਪਣੀਆਂ ਲਾਈਨਾਂ 'ਚ, ਲਾਈਨਾਂ ਤੋਂ ਸਪੀਡ ਕਿਸੇ ਦੀ, ਲਾਈਨਾਂ ਤੋਂ ਸਪੀਡ ਕਿਸੇ ਦੀ ਓਵਰ ਨਹੀਂ ਹੋਣੀ ਚਾਹੀਦੀ। ਕੋਈ ਲਾਈਨ ਨਾ ਭੰਨੇ, ਕੋਈ ਲਾਈਨ ਜਿਹੜਾ ਲਾਈਨ ਭੰਨਦਾ ਫੜਿਆ ਗਿਆ ਉਹ ਆਪਦਾ ਫਿਕਰ ਕਰ ਲੈਣੇ। ਭਾਈ ਲਾਈਨ ਤੋਂ ਲਾਈਨ ਤੋਂ ਬਾਹਰ ਨਾ ਕੋਈ ਜਾਵੇ, ਲਾਈਨ ਤੋਂ ਬਾਹਰ ਨਾ ਕੋਈ ਜਾਵੇ। ਤੁਹਾਨੂੰ ਮੈਂ ਇੱਕ ਘੰਟਾ ਹੋ ਗਿਆ, ਘੰਟਾ ਲਾ ਕੇ ਤੁਹਾਡੇ ਨਾਲ ਸਾਰੀ ਗੱਲਬਾਤ ਕਰਕੇ ਸਾਰੀਆਂ ਟਰਾਲੀਆਂ ਦੇ ਨਾਲ ਫਿਰ ਵੀ ਜੇ ਸ਼ਿਕਾਇਤ ਕਰਾਂਗੇ ਫਿਰ ਬਰਦਾਸ਼ਤ ਨਹੀਂ ਕਰਾਂਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ
ਵੀ ਆਪਦੇ ਆਪਦੇ ਕੰਟਰੋਲ ਕਰੋ ਜ਼ਿਲ੍ਹੇ
ਦੇ ਕਾਫਲੇ ਜਿਹੜੇ ਆ ਉਹਨਾਂ ਨੇ ਸ਼ੰਭੂ ਬਾਰਡਰ ਵੱਲ ਨੂੰ ਵਧਣਾ ਸ਼ੁਰੂ ਕਰ ਦਿੱਤਾ ਹੈ।
ਕੋਈ ਵੀ ਇੱਧਰ ਉੱਧਰ ਨਹੀਂ ਹੋਣਾ।
ਇਸ ਟਾਈਮ
ਡਰਾਈਵਰ ਖਾਸ ਤੌਰ ਤੇ
ਫਤਿਹਗੜ੍ਹ ਸਾਹਿਬ ਤੋਂ ਅਗਲੇ ਪਾਸੇ ਤੋਂ ਕਾਫਲਾ ਜਿਹੜਾ ਰਵਾਨਾ ਕਰ, ਤਕਰੀਬਨ ਦਸ ਤੋਂ ਵੀਹ ਹਜ਼ਾਰ ਟਰੈਕਟਰ ਟਰਾਲੀਆਂ ਦਾ ਕਾਫਲਾ ਇੱਕ ਜਗ੍ਹਾ ਤੋਂ ਤਿਆਰ ਕੀਤਾ ਗਿਆ ਤੇ ਮਗਰ ਤਕਰੀਬਨ ਸੱਤ ਕਾਫਲੇ ਜਿਹੜੇ ਆ ਉਹ ਪਿੱਛੇ ਹੋਰ ਫਤਿਹਗੜ੍ਹ ਸਾਹਿਬ ਤੋਂ ਪਿਛਲੇ ਪਾਸਿਓਂ ਆ ਰਹੇ ਆ। ਇਸ ਵਕਤ ਤੁਸੀਂ ਦੇਖ ਸਕਦੇ ਹੋ ਪੂਰੀ ਸੜਕਾਂ ਦੇ ਉੱਤੇ ਸਿਰਫ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਹੀ ਦੇਖ ਰਹੇ ਆ। ਇਹ ਕਾਫਲਾ ਤਕਰੀਬਨ ਦਸ ਕਿਲੋਮੀਟਰ ਲੰਬਾ ਪਿੱਛੇ ਕਾਫਲਾ ਆ ਰਿਹਾ ਹੈ।
ਲਾਈਨਾਂ ਦੇ ਵਿੱਚ ਹੋਵੋ, ਲਾਈਨਾਂ ਦੇ ਵਿੱਚ। ਔਰ ਜਿਹੜੇ ਆ ਟਰਾਲੇ ਦੇ ਘੋੜੇ ਟਰਾਲੇ ਟਰੱਕ ਇਹਨਾਂ ਨੂੰ ਪਿੱਛੇ ਰੱਖੋ, ਉਹ ਮੂਹਰੇ ਨਹੀਂ ਜਾਣਗੇ। ਸਾਰਿਆਂ ਨੂੰ ਬੇਨਤੀ ਆ, ਆਪਦੇ ਆਪਦੇ ਸਾਧਨਾਂ ਨੂੰ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਕਾਫਲਾ ਸੂਬਾ ਆਗੂ ਸਰਵਣ ਸਿੰਘ ਪੰਧੇਰ,
ਤੁਹਾਡੇ ਨਾਲ ਗੱਲ ਕਰ ਅੱਗਾ ਪਿੱਛਾ ਜਿਹੜਾ ਕਰੂੰਗਾ।
ਸੁਖਵਿੰਦਰ ਸਿੰਘ ਸਭਰਾ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਕਾਫਲਾ ਜਿਹੜਾ ਅੱਗੇ ਵਧ ਰਿਹਾ ਸ਼ੰਭੂ ਬਾਰਡਰ ਵੱਲ ਨੂੰ।
ਤੋੜਨ ਦੀ ਕੋਸ਼ਿਸ਼ ਕੀਤੀ ਤੇ ਕੰਟਰੋਲ ਕਰੋ ਆਪਣੇ ਆਪਣੇ ਸਪੀਡ ਜਿਹੜੀ ਆ ਉਹ ਆਪਣੇ ਆਪਣੀ ਉਹ ਨਹੀਂ ਰੱਖੋ ਜਿੰਨੀ ਮੂਹਰੇ ਜਾ ਰਿਹਾ। ਜਿਹੜੀ ਲਾਈਨ ਦੇ ਵਿੱਚ ਤੁਹਾਨੂੰ ਤੋਰਿਆ ਜਾ ਰਿਹਾ ਉਸੇ ਲਾਈਨ ਤੇ ਨਹੀਂ ਪੈਣਾ। ਜਿਹੜੀ ਲਾਈਨ ਦੇ ਵਿੱਚ ਤੁਸੀਂ ਪਏ ਹੋ ਲਾਈਨ ਨਹੀਂ ਕ੍ਰੋਸ ਤੋੜਨੀ, ਲਾਈਨ ਤੋੜ ਕੇ ਟਰੈਕਟਰ ਬਾਹਰ ਨਹੀਂ ਕਰਨਾ। ਧਿਆਨ ਦਿਓ ਸਾਰੇ ਡਰਾਈਵਰ, ਸਾਰੇ ਡਰਾਈਵਰਾਂ ਨੂੰ, ਸਾਰੇ ਟਰਾਲੀਆਂ ਵਾਲਿਆਂ ਨੂੰ ਧਿਆਨ ਦਿਓ, ਕਿਸੇ ਨੇ ਲਾਈਨ ਨਹੀਂ ਤੋੜਨੀ। ਕੋਈ ਲਾਈਨ ਕੋਈ ਤੋੜਦਾ ਫੜਿਆ ਗਿਆ ਉਹਦਾ ਜੋੜ ਪ੍ਰਧਾਨ ਉਹਦੀ ਜ਼ਿੰਮੇਵਾਰੀ ਹੋਊਗੀ।
ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ ਜੀ। ਬਹੁਤ ਵੱਡੇ ਕਾਫਲੇ।
ਬੇਨਤੀ ਆ ਵੀ ਇਹਨਾਂ ਦੇ ਇਹਨਾਂ ਨੂੰ ਥੋੜਾ ਜਿਹਾ ਸਾਰਿਆਂ ਨੂੰ ਸਾਰਿਆਂ ਨੂੰ ਲਾਈਨਾਂ ਦੇ ਵਿੱਚ ਤੋੜੋ, ਲਾਈਨਾਂ ਦੇ ਵਿੱਚ।
ਜਿੱਥੇ ਇੱਕ ਪਾਸੇ ਜਿਹੜੇ ਟਰਾਲੀਆਂ ਟਰੈਕਟਰ ਇਸ ਟਾਈਮ ਸ਼ੰਭੂ ਬਾਰਡਰ ਦੇ ਨਾਲ ਜਾ ਲੱਗੇ ਨੇ, ਤੇ ਪਿਛਲੇ ਪਾਸੇ ਅਜੇ ਤੱਕ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਫਲਾ ਨਾਲ ਲੱਗ ਚੁੱਕਾ ਹੈ। ਦੂਰ ਤੱਕ ਜਾਮ ਹੀ ਜਾਮ ਸੜਕਾਂ ਤੇ, ਸਿਰਫ ਟਰੈਕਟਰ ਟਰੈਕਟਰ ਕਿਸਾਨ ਦੇ ਟਰੈਕਟਰ ਬਸ।
ਨਾ ਵੱਧ ਸਪੀਡ ਹੋਣੀ ਚਾਹੀਦੀ ਆ, ਲਾਈਨ ਨਹੀਂ ਟੁੱਟਣੀ ਚਾਹੀਦੀ।
ਸ਼ੇਅਰ ਕਰੀ ਜਾਓ ਮੇਰੇ ਵੀਰ ਨਾਲੋਂ ਨਾਲ। ਅਸੀਂ ਥੋੜੀ ਧੁੰਦ ਦੇ ਕਾਰਨ ਤੁਹਾਨੂੰ ਦੂਰ ਤੱਕ ਨਹੀਂ ਦਿਖਾ ਸਕਦੇ ਕਿ ਇਸ ਟਾਈਮ ਬਹੁਤ ਦੂਰ ਤੱਕ ਸਿਰਫ ਟਰੈਕਟਰ ਟਰਾਲੀਆਂ ਹੀ ਦਿਖ ਰਹੀਆਂ ਕਿਸਾਨਾਂ ਦੀਆਂ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਫਤਿਹਗੜ੍ਹ ਸਾਹਿਬ ਸਰਹੰਦ ਦਾਣਾ ਮੰਡੀ ਤੋਂ ਜ਼ਿਲ੍ਹਾ ਗੁਰਦਾਸਪੁਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਜਿਹੜਾ ਉਹ ਇਸ ਸਮੇਂ ਸ਼ੰਭੂ ਬਾਰਡਰ ਲਈ ਗਾਂਹ ਰਵਾਨਾ ਹੋ ਰਿਹਾ।
ਕਾਫਲਾ ਇਕੱਠਾ ਜਾਵੇ, ਕੋਈ ਨੂੰ ਪੈਸੇ ਟਰਾਲੀ ਪਿੱਛੇ ਨਾ ਰਹਿ ਜਾਵੇ, ਆਪਣਾ ਕਾਫਲਾ ਜਿਹੜਾ ਵਾ ਉਹ ਇਕੱਠਾ ਜਾਵੇ। ਬਹੁਤ ਵਧੀਆ, ਬੜੇ ਆਰਾਮ ਦੇ ਨਾਲ, ਕਿਸੇ ਟਰੱਕਾਂ ਨੂੰ ਓਵਰਟੇਕ ਨਹੀਂ ਕਰਨਾ ਤੇ ਨਾ ਹੀ ਆਪਣੀਆਂ ਟਰਾਲੀਆਂ ਖੜਾ ਕੇ ਉਹ ਡਰਾਈਵਰ।
ਇਹ ਬਹੁਤ ਵੱਡਾ ਕਾਫਲਾ ਜੀ ਇਸ ਟਾਈਮ। ਇਸ ਦੇ ਮਗਰ ਵੀ ਇੱਕ ਘੱਟੋ ਘੱਟ ਤਕਰੀਬਨ ਦੋ ਹਜ਼ਾਰ ਟਰੈਕਟਰ ਟਰਾਲੀਆਂ ਦਾ ਕਾਫਲਾ ਜਿਹੜਾ ਫਤਿਹਗੜ੍ਹ ਸਾਹਿਬ ਪਹੁੰਚ ਰਿਹਾ।
ਬਹੁਤ ਬਹੁਤ ਧੰਨਵਾਦ।
ਜਾਣ ਦੋ ਜੀ, ਜਾਣ ਦੋ, ਜਾਣ ਦੋ।
ਜਿਹੜੇ ਆਰਾਮ ਦੇ ਨਾਲ ਤੁਸੀਂ ਚੱਲਣਾ ਵਾ, ਟਰਾਲੀਆਂ ਨੂੰ ਰਸਤੇ ਦੇ ਵਿੱਚ ਓਵਰਟੇਕ ਨਹੀਂ ਕਰਨਾ, ਬੜੇ ਆਰਾਮ ਦੇ ਨਾਲ।
ਜਿੰਦਾਬਾਦ, ਜਿੰਦਾਬਾਦ।
ਆ ਗਏ ਮੇਰੇ ਮੈਸੀ ਵਾਲੇ ਵੀਰ, ਬੜੇ ਆਰਾਮ ਦੇ ਨਾਲ ਥੋੜਾ ਥੋੜਾ ਫਾਸਲਾ ਰੱਖ ਕੇ ਤੇ ਬੜੇ ਧਿਆਨ ਦੇ ਨਾਲ ਚੱਲੇ ਮੇਰੇ ਵੀਰੋ। ਬਹੁਤ ਸਿਆਣੇ ਮੇਰੇ ਵੀਰ, ਜ਼ਾਬਤਾ ਭੰਗ ਨਹੀਂ ਕਰਨਾ, ਆਹ ਲਾਈਨਾਂ ਦੇ ਵਿੱਚ ਚੱਲਣਾ ਵਾ। ਕੋਈ ਵੀ ਵੀਰ ਆ ਲੈ ਕੇ ਟਰਾਲੀ ਵਾਲਾ ਆ ਖਿੱਚਦਾ ਵਾ। ਬਹੁਤ ਬਹੁਤ ਧੰਨਵਾਦ ਮੇਰੇ ਵੀਰ ਗੁਰਦਾਸਪੁਰ ਵਾਲੇ, ਬਹੁਤ ਸਾਰੇ ਬੜੇ ਆਰਾਮ ਦੇ ਨਾਲ ਆਪਣੇ ਟਰਾਲੀਆਂ ਟਰੈਕਟਰ ਚਲਾਉਣੇ ਆ, ਕਿਸੇ ਦਾ ਜ਼ਾਬਤਾ ਭੰਗ ਨਹੀਂ ਕਰਨਾ।
ਜਿੰਦਾਬਾਦ, ਜਿੰਦਾਬਾਦ।
ਤੇ ਨਾ ਹੀ ਡਰਾਈਵਰਾਂ ਨੂੰ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਟਰੈਕਟਰ ਖਿਲਾਰ ਕੇ ਤੇ ਕਿਤੇ ਦੂਰ ਜਾਣ, ਆਪਣੇ ਟਰੈਕਟਰਾਂ ਟਰਾਲੀਆਂ ਦੇ ਕੋਲ ਰਹਿਣਾ ਵਾ। ਹੈਲੋ, ਜੋ ਵੀ ਸਾਡੇ ਅਗਲੇ ਹੁਕਮ ਆਉਂਦੇ ਆ ਉਹਨਾਂ ਹੁਕਮਾਂ ਦੇ ਅਨੁਸਾਰ ਆਪਾਂ ਚੱਲੀ ਜਾਣਾ ਵਾ। ਜੋਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਚੜ੍ਹਦੀਆਂ ਕਲਾ ਦੇ ਵਿੱਚ ਜਾ ਰਹੇ ਆ। ਬਹੁਤ ਬਹੁਤ ਧੰਨਵਾਦ। ਚੜ੍ਹਦੀਆਂ ਕਲਾ ਦੇ ਵਿੱਚ ਜਾਣਾ ਮੇਰੇ ਵੀਰੋ। ਟਰੈਕਟਰਾਂ ਦਾ ਥੋੜਾ ਥੋੜਾ ਫਾਸਲਾ ਰੱਖੋ, ਨਾ ਜ਼ਿਆਦਾ ਦੂਰ ਤੇ ਨਾ ਜ਼ਿਆਦਾ ਨੇੜੇ, ਥੋੜਾ ਥੋੜਾ ਫਾਸਲਾ ਰੱਖੀ ਚੱਲੋ। ਜੋ ਜੀ ਬੀਬੀ ਸੁੰਦਰੀ ਜੀ ਵਾਲੇ ਮੇਰੇ ਵੀਰ ਜਾ ਰਹੇ ਆ, ਸੁਖਜਿੰਦਰ ਸਿੰਘ ਜੀ, ਇਹਨਾਂ ਨੇ ਬਹੁਤ ਸਾਜੋ ਸਮਾਨ ਆਪਣੇ ਕੋਲ ਜੰਗ ਦਾ ਰੱਖਿਆ ਵਾ ਤੇ ਚੜ੍ਹਦੀਆਂ ਕਲਾ ਦੇ ਵਿੱਚ ਚੱਲੋ ਮੇਰੇ ਵੀਰੋ।
ਬਾਬਾ ਆ ਜਾਓ ਇੱਧਰ। ਚੱਲਣ ਪਿਆ ਸਹੀ, ਚੱਲੀ ਜਾਂਦਾ। ਬੋਲੀ ਹੋਈ ਫੜ ਲਓ ਇੱਧਰ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਹੰਦ ਦੀ ਦਾਣਾ ਮੰਡੀ ਤੋਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਟਰੈਕਟਰ ਟਰਾਲੀਆਂ, ਅਰਜਨ ਟਰੈਕਟਰ ਆ, ਪਿੱਛੇ ਜੌਂਡੀਅਰ ਆ ਰਿਹਾ। ਨੌਜਵਾਨਾਂ ਵਿੱਚ ਬਹੁਤ ਉਤਸ਼ਾਹ ਆ। ਸ਼ਹੀਦ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ, ਪਿੱਛੇ ਅਰਜਨ ਆ ਰਿਹਾ ਬਹੁਤ ਜ਼ੋਰਾਂ ਦੇ ਉੱਤੇ, ਦੋ ਝੰਡੇ ਬੱਧੇ ਆ ਤੇ ਨੌਜਵਾਨ ਬੜੇ ਉਤਸ਼ਾਹ ਦੇ ਨਾਲ ਆ। ਇਹ ਵੀ ਜੋ ਸ਼ਹੀਦ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ ਗੁਰਦਾਸਪੁਰ ਇਹਨਾਂ ਦੇ ਨਾਲ ਅਰਜਨ ਟਰੈਕਟਰ ਆ ਰਿਹਾ, ਅਰਜਨ, ਇਹ ਵੀ ਸ਼ਹੀਦ ਬੀਬੀ ਸੁੰਦਰੀ ਦੀ ਪੁਰਾਣਾ ਸ਼ਾਲਾ ਗੁਰਦਾਸਪੁਰ। ਨਾਲ ਚਾਹਲ ਸਾਹਿਬ ਫਾਰਮ ਟਰੈਕ ਲੈ ਕੇ ਟਰੈਕਟਰ ਤਿਆਰ ਹੈ, ਬਹੁਤ ਵਧੀਆ। ਵੀਰਾਂ ਨੇ ਸੈੱਟ ਸਪੀਕਰ ਕੋਲ ਰੱਖਿਆ ਆਪਣੇ। ਉਹਦੇ ਨਾਲ ਹੋਰ ਟਰੈਕਟਰ ਪਿੱਛੇ ਆ ਰਹੇ ਆ। ਹਜ਼ਾਰਾਂ ਟਰੈਕਟਰਾਂ ਦਾ ਕਾਫਲਾ ਵਾ। ਛੋਟੇ ਸਾਹਿਬਜ਼ਾਦਿਆਂ ਦੇ ਅਸਥਾਨ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਧਰਤੀ ਦੇ ਉੱਤੇ ਆ ਦਾਣਾ ਮੰਡੀ ਦੇ ਵਿੱਚੋਂ ਗੁਰਦਾਸਪੁਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਤੇ ਨਾਲ ਪਠਾਨਕੋਟ, ਪਠਾਨਕੋਟ ਤਿੰਨ ਜ਼ਿਲ੍ਹਿਆਂ ਦੇ ਟਰੈਕਟਰ ਜਿਹੜੇ ਆ ਇੱਥੋਂ ਜਾ ਰਹੇ ਆ। ਜਿਪਸੀ ਪਿੱਛੇ ਲੈ ਜਾਓ ਮੇਰੇ ਵੀਰੋ, ਉਹ ਟਰੈਕਟਰ ਨਾਲ ਦੀ ਨਾਲ ਆਉਣੇ ਚਾਹੀਦੇ ਆ, ਕਾਫਲਾ ਟੁੱਟਣਾ ਨਹੀਂ ਚਾਹੀਦਾ। ਅਨਾਉਂਸਮੈਂਟਾਂ ਕਰੋ, ਕਾਫਲੇ ਦੇ ਵਿੱਚ ਇੰਨਾ ਫਾਸਲਾ ਨਹੀਂ ਪੈਣਾ ਚਾਹੀਦਾ। ਲਗਾਤਾਰ ਟਰੈਕਟਰ ਜਿਹੜੇ ਆ ਉਹ ਤੁਰੇ ਆਉਣ ਤੇ ਕਾਫਲਾ ਜਿਹੜਾ ਵਾ ਚੱਲੀ ਜਾਵੇ। ਉੱਥੇ ਪਿੱਛੇ ਲੈ ਜਾਓ, ਉੱਥੇ ਬੋਲ ਕੇ ਆਓ, ਬੋਲ ਕੇ ਆਓ ਮੇਰੇ ਵੀਰੋ, ਕਾਫਲਾ ਰੁਕਿਆ ਵਾ ਉੱਥੇ, ਕਾਫਲਾ ਰੁਕਣ ਨਹੀਂ ਦੇਣਾ ਕੋਈ ਵੀ। ਆਹ ਕਿਲੋਮੀਟਰ ਦਾ ਜਿਹੜਾ ਇੱਥੇ ਫਾਸਲਾ ਪੈ ਗਿਆ ਵਾ, ਇਹਦਾ ਪਾੜਾ ਨਹੀਂ ਪੈਣਾ ਚਾਹੀਦਾ। ਲਗਾਤਾਰ ਟਰਾਲੀਆਂ ਜਿਹੜੀਆਂ ਉਹ ਚੱਲਣੀਆਂ ਚਾਹੀਦੀਆਂ ਵਾ। ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਹੁਸ਼ਿਆਰਪੁਰ ਤੇ ਨਾਲ ਕੁਝ ਮੇਰੇ ਪਠਾਨਕੋਟ ਦੇ ਵੀਰ ਵੀ ਨੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਧਰਤੀ ਦੇ ਉੱਤੇ ਦਾਣਾ ਮੰਡੀ ਦੇ ਉੱਤੇ ਜਿਹੜਾ ਕਿਸਾਨਾਂ ਦਾ ਕਾਫਲਾ ਇੱਥੇ ਰੁਕਿਆ ਸੀਗਾ, ਉਹ ਇਸ ਵੇਲੇ ਬੜੇ ਉਤਸ਼ਾਹ ਦੇ ਨਾਲ ਆ। ਆਹ ਦੇਖੋ ਕਾਫਲਾ ਚੱਲ ਰਿਹਾ ਵਾ। ਇਹ ਵੀ ਮੇਰੇ ਵੀਰ ਗੁਰਦਾਸਪੁਰ ਦੇ ਨੇ, ਚੜ੍ਹਦੀਆਂ ਕਲਾ ਜਾ ਰਹੇ ਆ। ਨਾਲ ਪਿੱਛੇ ਅਰਜਨ ਟਰੈਕਟਰ, ਆਪਣੇ ਜ਼ੋਨਾਂ ਦੇ ਟਰੈਕਟਰ ਜਿਹੜੇ ਸਾਰੇ ਇਕੱਠੇ ਹੋ ਗਏ, ਜ਼ਿਲ੍ਹਿਆਂ ਦੇ ਜਿਹੜੇ ਆ ਉਹ ਟਰੈਕਟਰ ਟਰਾਲੀਆਂ ਇਕੱਠੇ ਹੋ ਕੇ ਆਪਣੇ ਕਾਫਲੇ ਬੁਲਾ ਕੇ ਤੇ ਦਿੱਲੀ ਵੱਲ ਨੂੰ ਉਹਨਾਂ ਨੇ ਤਿਆਰੀਆਂ ਕਰ ਲਈਆਂ, ਕਿਉਂਕਿ ਇਹਨਾਂ ਸਰਕਾਰਾਂ ਨੂੰ ਸਾਲਾਂ ਬੱਧੀ ਤੋਂ ਮੰਗ ਪੱਤਰ ਜਾਂਦੇ ਰਹੇ। ਹੁਣ ਵੀ ਦਿੱਲੀ ਕੂਚ ਕਰਨ ਤੋਂ ਪਹਿਲਾਂ ਮੰਗ ਪੱਤਰ ਗਏ ਆ, ਪਰ ਇਹਨਾਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ। ਇਹਨਾਂ ਨੇ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ, ਨਾ ਇਹ ਪੰਜਾਬ ਦੇ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਨੇ, ਕਿਉਂਕਿ ਇਹ ਬੜੇ ਜ਼ਾਲਮ ਨੇ। ਇਹ ਜਾਬਰ ਹਕੂਮਤ ਨੇ ਮੀਟਿੰਗਾਂ ਕਰਕੇ ਪਿਛਲੇ ਸਮਿਆਂ ਦੇ ਅੰਦੋਲਨ ਦੇ ਵਿੱਚ ਮੰਗਾਂ ਮੰਨ ਕੇ ਉਹਨਾਂ ਮੰਗਾਂ ਤੋਂ ਇਹ ਮੁੱਕਰ ਚੁੱਕੇ ਆ। ਇਹ ਝੂਠੇ ਆ, ਇਹ ਬਹੁਤ ਜ਼ਾਲਮ ਆ, ਇਹ ਜ਼ੁਲਮ ਕਰਦੇ ਆ ਤੇ ਜ਼ੁਲਮ ਨੂੰ ਠੱਲ ਪਾਉਣ ਵਾਸਤੇ, ਆਪਣੇ ਕਿਸਾਨਾਂ ਦੀਆਂ ਹੱਕੀ ਮੰਗਾਂ ਲੈਣ ਵਾਸਤੇ ਅੱਜ ਗੁਰਦਾਸਪੁਰ, ਪਠਾਨਕੋਟ, ਸਰਹੰਦ ਦੀ ਧਰਤੀ, ਫਤਿਹਗੜ੍ਹ ਸਾਹਿਬ ਦੀ ਦਾਣਾ ਮੰਡੀ, ਇੱਥੋਂ ਹੁਣ ਉਹਨਾਂ ਨੇ ਚਾਲੇ ਪਾਏ ਆ। ਇਹ ਆਪਣੇ ਹੱਕਾਂ ਦੀ ਗੱਲ ਕਰਨ ਵਾਸਤੇ ਚੱਲੇ ਆ। ਅਸੀਂ ਬਾਰ-ਬਾਰ ਬੇਨਤੀਆਂ ਕਰਦੇ ਰਹੇ ਸਰਕਾਰਾਂ ਨੂੰ ਕਿ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਦਿੱਤੇ ਜਾਣ। ਪੰਜਾਬ ਦਾ ਕਿਸਾਨ ਜਿਹੜਾ ਵਾ ਉਹ ਖੁਦਕਸ਼ੀਆਂ ਕਰ ਰਿਹਾ ਵਾ, ਪੰਜਾਬ ਦਾ ਮਜ਼ਦੂਰ ਜਿਹੜਾ ਵਾ ਉਹ ਖੁਦਕਸ਼ੀਆਂ ਕਰ ਰਿਹਾ ਵਾ। ਪੰਜਾਬ ਦੇ ਜਿਹੜੇ ਕਿਸਾਨ ਆ, ਮਜ਼ਦੂਰ ਆ, ਉਹ ਕਰਜ਼ੇ ਦੇ ਵਿੱਚ ਜਕੜੇ ਗਏ ਆ। ਕਰਜ਼ੇ ਦਾ ਐਡਾ ਵੱਡਾ ਜਾਲ ਪੈ ਗਿਆ ਕਿ ਉਹਨਾਂ ਨੂੰ ਖੁਦਕੁਸ਼ੀਆਂ ਵਾਸਤੇ ਮਜਬੂਰ ਹੋਣਾ ਪਿਆ। ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਉਹ ਅੱਜ ਆਪਣੇ ਘਰ ਪਰਿਵਾਰ ਛੱਡ ਕੇ, ਆਪਣੇ ਟਰੈਕਟਰ ਟਰਾਲੀਆਂ ਲੈ ਕੇ ਤੇ ਦਿੱਲੀ ਵੱਲ ਨੂੰ ਉਹਨਾਂ ਨੇ ਤਹੱਈਆ ਕੀਤਾ ਵਾ। ਅੱਜ ਦਿੱਲੀ ਦੇ ਵਿੱਚ ਜਾ ਕੇ ਦਾਖਲਾ ਹੋਊਗਾ। ਅੱਜ ਦਿੱਲੀ ਦੇ ਅੰਦਰ ਜਾਣਗੇ ਕਿਸਾਨ ਮਜ਼ਦੂਰ ਮੇਰੇ ਵੀਰ ਆਪਣੇ ਟਰੈਕਟਰ ਟਰਾਲੀਆਂ ਲੈ ਕੇ। ਜੋ ਇਹਨਾਂ ਨੇ ਪਿਛਲੇ ਸਮਿਆਂ ਦੇ ਵਿੱਚ ਦਿੱਲੀ ਅੰਦੋਲਨ ਚੱਲਿਆ, ਸਾਢੇ ਸੱਤ ਸੌ ਕਿਸਾਨ ਜਿਹੜਾ ਸਾਡਾ ਸ਼ਹੀਦ ਹੋਇਆ, ਮਜ਼ਦੂਰ ਸ਼ਹੀਦ ਹੋਏ, ਬੀਬੀਆਂ ਦੀ ਸ਼ਹੀਦੀ ਹੋਈ, ਬੱਚਿਆਂ ਦੀਆਂ ਸ਼ਹੀਦੀਆਂ ਹੋਈਆਂ, ਉਹਨਾਂ ਦੇ ਨਾਂ ਦਾ ਇਹਨਾਂ ਨੇ ਮੁਆਵਜ਼ੇ ਦਿੱਤੇ ਆ, ਨਾ ਉਹਨਾਂ ਦੇ ਪਰਿਵਾਰਾਂ ਨੂੰ ਕੋਈ ਨੌਕਰੀਆਂ ਦਿੱਤੀਆਂ। ਇਹ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਸਰਕਾਰ ਆਪਣੀ ਹਰ ਜ਼ਿੰਮੇਵਾਰੀ ਤੋਂ ਭੱਜ ਰਹੀ ਆ, ਭਗੌੜੀ ਹੋ ਰਹੀ ਆ। ਇਸ ਕਰਕੇ ਕਿਸਾਨਾਂ ਨੂੰ ਮਜਬੂਰੀ ਵਸ ਇਕੱਠਿਆਂ ਹੋ ਕੇ।